ਅੱਜ ਪਿੰਡ ਕੋਟਦੁੱਨਾ ਦੀ ਨਹਿਰ ਦੇ ਉੱਪਰ ਕਿਸਾਨ ਯੂਨੀਅਨ ਵੱਲੋਂ ਕੀਤਾ ਚੱਕਾ ਜਾਮ ਕਿਸਾਨਾਂ ਅਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ, ਜੋ ਮੰਡੀਆਂ ਦੇ ਵਿੱਚੋਂ ਝੋਨਾ ਨਹੀਂ ਚੱਕਿਆ ਜਾ ਰਿਹਾ ਸੈਲਰਾਂ ਵਾਲਿਆਂ ਤੇ ਸਰਕਾਰ ਵੱਲੋਂ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਤੰਗ ਕੀਤਾ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਪਿੰਡ ਕੋਟਦੁੱਨਾ ਦੀ ਨਹਿਰ ਦੇ ਉੱਪਰ ਕੀਤਾ ਗਿਆ ਚੱਕਾ ਜਾਮ। ਤੁਸੀਂ ਆਪ ਦੇਖੋ।
ਕਾਨੂੰਨ ਦੇ ਵਿੱਚ ਆਪਾਂ ਇੱਥੇ ਬੈਠੇ ਆ, ਉਹ ਕਾਨੂੰਨ ਹੁਣ ਲਾਗੂ ਕਰਨ ਲੱਗੇ ਹੋਏ ਨੇ ਤੇ ਆਪਾਂ ਲਾਗੂ ਨਹੀਂ ਹੋਣ ਦਿੰਦੇ। ਇਹ ਕਹਿੰਦੇ ਨੇ ਮੰਡੀਆਂ ਨੂੰ ਖਤਮ ਕਰਨਾ, ਮਾਰਕੀਟ ਕਮੇਟੀਆਂ ਨੂੰ ਖਤਮ ਕਰਨਾ ਤੇ ਮੰਡੀਆਂ ਤੋਂ ਬਾਹਰ ਚਾਰ ਦੀਵਾਰੀ ਤੋਂ ਫਸਲ ਨੂੰ ਖਰੀਦਣਾ, ਪ੍ਰਾਈਵੇਟ ਖਰੀਦ ਕਰਨੀ, ਐ ਕਹਿ ਦਿਓ। ਜਿਹੜੀ ਮੰਡੀਆਂ ਦੇ ਵਿੱਚ ਖਰੀਦ ਹੁੰਦੀ ਆ, ਉਹਦੇ ਉੱਤੇ ਕਿਸਾਨ ਦੋਸਤੋ ਆਪਾਂ ਨੂੰ 157 ਰੁਪਏ ਸਸਤਾ ਪੈਂਦਾ। ਇਹ ਬਾਹਰ ਕਿਉਂ ਪੈਸੇ ਵੱਧ ਦਿੰਦੇ ਨੇ? ਉਹਨਾਂ ਨੂੰ ਸਰਕਾਰ ਨੇ ਟੈਕਸ ਤੋਂ ਛੋਟ ਕਰਤੀ। ਜਦੋਂ ਛੋਟ ਹੋ ਗਈ, ਉਹ ਬਾਹਰ ਜਿਹੜਾ ਆਪਣਾ ਅਨਾਜ ਖਰੀਦਣਗੇ, ਉਹ ਫਿਰ 100-200 ਰੁਪਇਆ ਵੱਧ ਮਹਿੰਗਾ ਲੈਣਗੇ। ਕਿਉਂਕਿ ਮੰਡੀਆਂ 'ਚ ਮੈਂ ਗਿਆ, ਕਈਆਂ ਮੰਡੀਆਂ 'ਚ ਲੜਿਆ, ਰੌਲਾ ਵੀ ਪਿਆ, ਵੇਚਿਆ ਵੀ ਆ। ਮਾਨ ਬੀਬੜੀਆਂ ਦੀ ਮੰਡੀ 'ਚ ਘੇਰ ਕੇ ਰਾਤ ਦੇ 7 ਵਜੇ ਤੇ ਭਾਈ ਵੀ ਰੱਖੇ ਨੇ, ਉੱਥੇ ਝੋਨਾ ਵਿਕਿਆ ਸੀ ਉੱਥੇ। ਕਹਿੰਦੇ ਆ ਸਿੱਲ, ਅਸੀਂ ਕਹਿੰਦੇ ਆ ਤੁਸੀਂ 17 ਆਖੀ ਤੇ 17 ਤੇ ਤਾਂ ਖਰੀਦੋ, ਉਹ ਵੀ ਨਹੀਂ ਲੈਂਦੇ। ਜੇ 17 ਤੋਂ ਥੱਲੇ ਆ, ਫਿਰ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਜੀ ਟੋਟਿਆਂ ਦੀ ਸੁੱਕ ਬਾਹਲਾ ਗਿਆ। ਮੈਂ ਪੁੱਛਣਾ ਚਾਹੁੰਦਾ, ਜੇ ਤਾਂ ਅਸੀਂ ਗਿੱਲਾ ਲੈ ਆਉਣੇ ਆ, ਫਿਰ ਤਾਂ ਉਹਦੇ 'ਚ ਮੋਚਰ ਆ, ਤੇ ਜੇ ਅਸੀਂ ਸੁੱਕਾ ਲੈਣਾ, ਫਿਰ ਉਹਦੇ 'ਚ ਟੋਟਾ। ਫਿਰ ਕਿਸਾਨ ਜਾਏ ਕਿਹੜੇ ਪਾਸੇ? ਇਸ ਕਰਕੇ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਨਾ, ਨੀਤੀਆਂ, ਉਹ ਕਿਸਾਨੀ ਨੂੰ ਖਤਮ ਕਰਨ ਤੇ। ਸਿੱਲ ਜਿਹੜੀ ਆ ਹੁਣ, ਸਿੱਲ ਹਟਦੀ ਨਹੀਂ, ਮੌਸਮ ਖਰਾਬ ਹੋ ਗਿਆ, ਧੁੰਦ ਪੈਣ ਲੱਗ ਗਈ, 20 ਤੋਂ ਚੱਕਿਆ ਜਾਏ। 20 ਤੋਂ ਚੱਕੇ ਤੋਂ ਬਿਨਾਂ ਝੋਨਾ ਹੁਣ ਬਿਲਕੁਲ ਨਹੀਂ ਆਉਂਦਾ 17, 18। ਇਸ ਕਰਕੇ ਬੈਠੇ ਸਰਕਾਰ ਚੱਕਦੀ ਨਹੀਂ। ਮੈਂ ਸੀਆਈਡੀ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਝੋਨਾ ਚਾਰ ਮੰਡੀਆਂ ਚੋਂ ਚੱਕਿਆ ਨਹੀਂ ਜਾਂਦਾ,
ਓਏ ਸਾਰਿਆਂ ਦੇ ਨਾਲ ਆਪਾਂ ਕਰਾਂਗੇ ਉਹਨਾਂ ਨਾਲ।
ਚਾਹੇ ਭੰਬੇਰ ਹੈ, ਚਾਹੇ ਕੋਟ ਦੁੰਨੂ ਆ, ਚਾਹੇ ਆਪਣਾ ਰਾਜੀਆ, ਚਾਹੇ ਆਪਣਾ ਪਿੰਡ ਮੈਂ ਭੁੱਲ ਗਿਆ, ਜਿੰਨੇ ਪਿੰਡਾਂ ਦੇ ਵਿੱਚ ਵੀ ਮੰਡੀਆਂ ਨੇ, ਸਾਰਾ ਝੋਨਾ ਚੁਕਾਉਣਾ ਹੈ। ਅਸੀਂ ਚਾਹੇ ਰਾਤ ਰਹੀਏ, ਦਿਨ ਰਹੀਏ, ਕਿੰਨੇ ਦਿਨ ਲੱਗ ਜਾਣ, ਅਸੀਂ ਇਹ ਸੜਕ ਤੇ ਬੈਠਾਂਗੇ। ਸੀਆਈਡੀ ਤਾਂ ਤੇ ਨਾਲ ਤੇ ਲਿਆ ਦੇ। ਜਿੰਨਾ ਚਿਰ ਝੋਨਾ ਚੱਕਿਆ ਨਹੀਂ ਜਾਂਦਾ, ਓਨਾ ਚਿਰ ਇੱਥੋਂ ਅਸੀਂ ਜਾਂਦੇ ਨਹੀਂ। ਕਿਸਾਨਾਂ ਲੜਾਈ ਹੈ ਆਰ ਤੇ ਪਾਰ ਦੀ, ਲੜਾਈ ਹੈ ਸਿਰ ਧੜ ਦੀ। ਹੁਣ ਮੈਂ ਪੁੱਛਣਾ ਚਾਹੁੰਦਾ ਇਸ ਸਰਕਾਰ ਨੂੰ, ਅਸੀਂ ਇਹ ਸੌਖੇ ਕੋਈ ਵਿਹਲੇ ਤਾਂ ਨਹੀਂ।
ਸਾਨੂੰ ਘਰਾਂ 'ਚ ਕੰਮ ਨਹੀਂ। ਇਸ ਮਹੀਨੇ ਦੇ ਵਿੱਚ ਕਹਿੰਦੇ ਸੀ ਸਾਡੇ ਬਜ਼ੁਰਗ ਵੀ ਕੱਤੇ ਦੇ ਮਹੀਨੇ ਦੇ ਵਿੱਚ ਕਿਸੇ ਦੀ ਮਾਂ ਮਰ ਗਈ, ਉਹ ਕਹਿੰਦਾ ਜੇ ਬੇਈ ਕਰਕੇ ਕਰਾਂਗੇ, ਭੜੋਲੇ 'ਚ ਪਾ ਦਿਓ, ਫਿਰ ਸੰਸਕਾਰ ਕਰਾਂਗੇ। ਅੱਜ ਉਹ ਦਿਨ ਨੇ, ਸਿਰ ਖੁਰਕਣਾ ਨਹੀਂ ਮਿਲਦਾ, ਨਹਾਉਣ ਦਾ ਟਾਈਮ ਨਹੀਂ ਕਿਸਾਨਾਂ ਨੂੰ। ਇੱਕ ਪਾਸੇ ਤਾਂ ਕਣਕ ਬੀਜਣ ਵਾਲੀ ਪਈ ਆ, ਦੂਜੇ ਪਾਸੇ ਡੀਏਪੀ ਨਹੀਂ ਮਿਲ ਰਹੀ, ਤੀਜੇ ਪਾਸੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾਉਂਦੇ ਨੇ, ਪਰਚੇ ਪਾ ਰਹੇ ਨੇ। ਦੱਸੋ ਕਰੀਏ ਤੇ ਕਰੀਏ ਵੀ ਕੀ? ਕਿਸਾਨ ਨੂੰ ਦੋਸ਼ੀ ਠਹਿਰਾਈ ਜਾਂਦੇ ਨੇ। ਮੈਂ ਇੱਕ ਗੱਲ ਕਰਨੀ ਚਾਹੁੰਦਾ, ਪਹਿਲਾਂ ਤਾਂ ਲਿਓ ਵੀ ਪ੍ਰਦੂਸ਼ਣ ਦੇ ਉੱਤੇ। ਪ੍ਰਦੂਸ਼ਣ ਕੌਣ ਕਰਦਾ? ਸਰਕਾਰਾਂ। ਅਸੀਂ ਨਹੀਂ ਕਰਦੇ ਜਿਵੇਂ ਆਖੀ। 93% ਪ੍ਰਦੂਸ਼ਣ ਸਰਕਾਰ ਕਰ ਰਹੀ ਆ, ਚਾਹੇ ਫੈਕਟਰੀਆਂ 'ਚ ਕਰ ਰਹੀ ਆ, ਚਾਹੇ ਭੱਠਿਆਂ 'ਚ ਕਰ ਰਹੀ ਆ, ਚਾਹੇ ਕਿਸੇ ਵੀ ਕੰਮ 'ਚ ਕਰ ਰਹੀ ਆ, ਸਰਕਾਰ ਕਰ ਰਹੀ ਆ। ਪ੍ਰਦੂਸ਼ਣ ਤਾਂ ਗੱਡੀਆਂ ਦਾ ਦੇਖ ਲਓ ਭਾਈ ਕਿੰਨਾ ਹੈ। ਤੇ ਸਾਡਾ ਪ੍ਰਦੂਸ਼ਣ ਆ 7%, ਜਿਹੜਾ ਕਿ ਅਸੀਂ ਸਾਲ 'ਚੋਂ 2 ਮਹੀਨੇ ਕਰਦੇ ਆ। ਕੀ ਇਸ ਕਰਕੇ ਅਸੀਂ ਪਰਾਲੀ ਨੂੰ ਅੱਗ ਲਾਉਣੇ ਆ, ਜੋ ਸਰਕਾਰ ਪੂਰੇ ਆਪਣੇ ਬਚਨਾਂ ਤੇ ਪੂਰੀ ਨਹੀਂ ਹੁੰਦੀ। ਆਖਿਆ ਸੀ ਅਸੀਂ ਜੱਟ ਪਰਾਲੀ ਨੂੰ ਅੱਗ ਲਾਉਣਗੇ, ਘੇਰਾਂਗੇ ਖੇਤਾਂ ਦੇ ਵਿੱਚ, ਰੱਖਾਂਗੇ ਉੱਥੇ ਪਾ ਕੇ, ਤੁਹਾਡੇ ਸਾਹਮਣੇ ਹੋਈਆਂ, ਵੀਡੀਓ ਵੀ ਆਈਆਂ ਨੇ। ਪਰ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ, ਇਹ ਇੱਕ ਕਿਸਾਨ ਦਾ ਕੰਮ ਨਹੀਂ, ਇੱਕ ਪਰਿਵਾਰ ਦਾ ਕੰਮ ਨਹੀਂ, ਇੱਕ ਪਿੰਡ ਦਾ ਕੰਮ ਨਹੀਂ, ਸਮੁੱਚੇ ਭਾਰਤ ਦਾ ਕੰਮ ਆ। ਤਾਂ ਫਿਰ ਸਾਨੂੰ ਇਕੱਠੇ ਹੋਣ ਦੀ ਲੋੜ ਪੈਣੀ ਆ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਆਹੀ ਕੰਮ ਹੋਣਗੇ। ਮੈਨੂੰ ਇੱਕ ਦੁੱਖ ਆਉਂਦਾ ਹੀ ਆ, ਝੋਨਾ ਸਾਡਾ ਮੰਡੀਆਂ 'ਚ ਰੋਲ ਰਿਹਾ, ਚੱਕ ਕੋਈ ਰਿਹਾ ਨਹੀਂ। ਭਗਵੰਤ ਮਾਨ ਵੱਡੀਆਂ ਵੱਡੀਆਂ ਟਾਹਰਾਂ ਮਾਰੀ ਜਾਂਦਾ ਤੇ ਵੋਟਾਂ ਫੇਰ ਵੀ ਇਹਨਾਂ ਨੂੰ, ਵੋਟਾਂ ਫੇਰ ਵੀ ਆਪਣੇ ਆਉਂਦਾ ਨਹੀਂ ਕਿ ਭਾਜਪਾ ਨਹੀਂ, ਜਿਹੜੇ ਤੁਹਾਨੂੰ ਫਾਹ ਦੇ ਰਹੇ ਨੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਦੋਂ ਭਾਜਪਾ ਦਾ ਵਿਰੋਧ ਕੀਤਾ ਸੀ ਤੇ ਨਾਲ ਦੀ ਨਾਲ ਹੀ ਆਪਾਂ ਆਮ ਆਦਮੀ ਦਾ ਵਿਰੋਧ ਕੀਤਾ ਸੀ। ਖੁੱਡੀਆਂ ਸਾਹਿਬ ਸਾਡੇ ਪਿੰਡ ਨਹੀਂ ਆਉਣ ਤਾਂ ਉੱਤੋਂ ਦੇ ਹੋ ਕੇ ਬਰਨੀ ਗਿਆ ਸੀ। ਅਸੀਂ ਆਖਿਆ ਜੀ ਆ ਕੇ ਸਾਡੇ ਨਾਲ ਸਵਾਲ ਤੇ ਜਵਾਬ ਕਰ, ਅਸੀਂ ਤੈਨੂੰ ਘੇਰਨਾ ਨਹੀਂਗਾ, ਤੈਨੂੰ ਪੁੱਛਣਾ ਚਾਹੁੰਦੇ ਆ, ਆ ਜਾ ਸਾਡੇ ਨਾਲ ਬਹਿ ਕੇ ਸਵਾਲ ਜਵਾਬ ਕਰ। ਜੇ ਕਿਸਾਨ ਦੋਸ਼ੀ ਆ, ਅਸੀਂ ਮਾਫੀ ਮੰਗ ਲਾਂਗੇ, ਤੇ ਜੇ ਕੰਜਰੋ ਤੁਸੀਂ ਦੋਸ਼ੀ ਆ, ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਹੱਥ ਜੋੜੋ।
ਕਿਹੜੇ ਵਾਅਦੇ ਸਾਡੇ ਨਾਲ ਕੀਤੇ ਸੀ ਤੁਸੀਂ? ਉਹਨਾਂ ਸਾਰਿਆਂ ਵਾਅਦਿਆਂ ਤੋਂ ਭੱਜ ਗਏ। ਤੁਸੀਂ ਕਹਿੰਦੇ ਸੀ ਕਿਸਾਨ ਨੂੰ ਦੁਖੀ ਨਹੀਂ ਹੋਣ ਦਿਆਂਗੇ, ਤੁਹਾਡੇ ਘਰਾਂ ਦੇ ਵਿੱਚ ਬਹਿ ਕੇ ਪਟਵਾਰੀ ਕੰਮ ਕਰਨਗੇ, ਕੋਈ ਕੰਮ ਹੋਣਾ ਤੁਹਾਡੇ ਘਰਾਂ ਦੇ ਵਿੱਚ ਹੋਊਗਾ। ਕਿਹੜਾ ਹੋ ਰਿਹਾ? ਬਿਲਕੁਲ ਨਹੀਂ ਕਣਕ ਬੀਜਦੇ, ਦੂਜੀਆਂ ਫਸਲਾਂ ਤੇਈਆਂ ਤੇ MSP ਦੇ ਦਿਓ। ਬਾਜਰੇ ਦਾ ਭਾਅ ਬੰਨ੍ਹ ਦਿਓ 3000 ਰੁਪਇਆ, ਨਹੀਂ ਬੀਜਦੇ। ਸਰੋਂ ਦਾ ਭਾਅ ਬੰਨ੍ਹ ਦਿਓ 7000, ਨਹੀਂ ਬੀਜਦੇ ਦੂਜੀ ਫਸਲ ਅਸੀਂ। ਮੂੰਗੀ ਬੰਨ੍ਹ ਦਿਓ 10,000 ਨੂੰ, ਅਸੀਂ ਨਹੀਂ ਬੀਜਦੇ, ਆਹ ਫਸਲਾਂ ਬੀਜ ਲਾਂਗੇ, ਦਾਲਾਂ ਬੀਜ ਲਾਂਗੇ, ਬੀਜ ਲਾਂਗੇ ਸੂਰਜਮੁਖੀਆਂ, ਬੰਨ੍ਹ ਦਿਓ 10,000 ਰੁਪਏ ਦਾ ਭਾਅ। ਪਰ ਇਹ ਬੰਨ੍ਹਦੇ ਨਹੀਂ, ਜੇ ਬੰਨ੍ਹਿਆ ਮੱਕੀ ਦੇ ਭਾਅ ਬੰਨ੍ਹਿਆ, ਤੁਹਾਡੀ ਰੁਲੀ ਜਾਂਦੀ ਹੈ। ਕਰੀਏ ਵੀ ਕੀ? ਇਹਨਾਂ ਦੋ ਚੀਜ਼ਾਂ ਤੇ MSP ਆਪਾਂ ਲੜ ਕੇ ਵੇਚੀ ਜਾਣ, ਹੁਣ ਲੜ ਕੇ ਵੇਚਦੇ MSP ਆ। ਨਹੀਂ ਤੁਹਾਨੂੰ ਇਹ ਸੜਕ ਤੇ ਨਹੀਂ ਸੀ ਆਉਣ ਦੇਣਾ ਇਹਨਾਂ ਨੇ। ਇਹਨਾਂ ਨੇ ਵਾਅਦਾ ਕੀਤਾ ਹੋਇਆ ਆਪਣੇ ਨਾਲ ਵੀ ਅਸੀਂ ਤੁਹਾਡੀਆਂ ਫਸਲਾਂ MSP ਤੇ ਲਵਾਂਗੇ, ਪਰ ਇਹ MSP ਵੀ ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਤਾਂ ਸਿਰਫ ਤੇ ਸਿਰਫ ਆਪਣੀ ਲਾਗਤ ਆ। MSP ਕਿਹੜੀ ਚੀਜ਼ ਨੂੰ ਕਿਹਾ ਜਾਂਦਾ ਹੈ? ਉਹਨੂੰ ਕਿਹਾ ਜਾਂਦਾ C2 plus 50%। C2 ਦਾ ਮਤਲਬ ਕੀ ਆ? ਜਿੰਨਾ ਖਰਚਾ ਹੋਇਆ, ਪਲੱਸ 50 ਦਾ ਮਤਲਬ ਕੀ ਆ? ਜਿੰਨਾ ਖਰਚਾ ਹੈ 50 ਪੈਸੇ ਤੋਂ ਵੱਧ ਦੇਣੇ, ਰੁਪਈਆ ਦਾ 1.5 ਰੁਪਈਆ ਦੇਣਾ, ਉਹਨੂੰ ਕਹਿੰਦੇ ਆ MSP। ਦਿੰਦੇ ਨਹੀਂ, ਅਸੀਂ ਉਸ ਤੇ ਵੀ ਖੜੇ ਆਏ ਆ, ਉਹ ਵੀ ਨਹੀਂ ਪੂਰੀ ਦੇ ਰਹੇ। ਫਿਰ ਬਣੂਗਾ ਕੀ? ਕਈ ਮੇਰੇ ਵੀਰ ਪਿੰਡਾਂ ਦੇ ਵਿੱਚ ਇਹ ਕਹਿ ਰਹੇ ਨੇ, ਹੁਣ ਵੀ ਕਹਿੰਦੇ ਹੋਣਗੇ ਇੱਥੇ ਮਗਰੋਂ ਜਾਂਦੇ ਆਉਂਦੇ, ਜਾਂ ਇਹ ਤਾਂ ਰੋਜ਼ ਹੀ ਧਰਨੇ ਮੁਜ਼ਾਹਰੇ ਕਰੀ ਜਾਂਦੇ ਨੇ। ਆਪਣਾ ਜੀ ਕਰਦਾ। ਪਰ ਆਹ ਜਿਹੜੇ ਲੋਕ ਆਏ ਨੇ, ਅਣਖੀ ਲੋਕ ਨੇ। ਜਦੋਂ ਹਿੰਦੁਸਤਾਨ ਦੀ ਆਜ਼ਾਦੀ ਲਈ ਸੀ ਨਾ, ਉਦੋਂ ਅਣਖੀ ਲੋਕਾਂ ਨੇ ਲਈ ਸੀ, ਗੰਦ ਖਾਣ ਵਾਲੇ ਤਾਂ ਘਰਾਂ ਦੇ ਵਿੱਚ ਬੈਠੇ ਹੋਏ ਸੀ। ਇਹ ਆਜ਼ਾਦੀ ਕੱਲੀ ਨਹਿਰੂ ਜਾਂ ਗਾਂਧੀ ਨੇ ਨਹੀਂ ਲੈ ਲਈ ਵੀ ਗਾਂਧੀ ਦੇ ਬੱਕਰੀ ਨੇ ਲੈ ਲਈ ਜਾਂ ਤੱਕਲੇ ਨੇ ਲੈ ਲਈ ਆ। ਆਜ਼ਾਦੀ ਯੋਧਿਆਂ ਨੇ ਲਈ ਆ ਸੀਸ ਦੇ ਕੇ। ਜਦੋਂ ਭਗਤ ਸਿੰਘ ਇੱਕ ਗੱਲ ਤੋਂ ਦੁਖੀ ਹੋ ਗਿਆ, ਜਦੋਂ ਉਹਨੇ ਗੋਲੀ ਮਾਰਨੀ ਤਾਂ ਸੀ, ਉਹ ਵੱਜ ਗਈ ਅਡਵਾਇਰ ਨੂੰ, ਵੱਜ ਗਈ ਉਹਦਾ ਆਪ ਨੂੰ, ਉਹਦਾ ਉਹਨੇ ਦੁੱਖ ਮਹਿਸੂਸ ਕੀਤਾ ਵੀ ਦੋਸ਼ੀ ਨੂੰ ਨਹੀਂ ਵੱਜੀ, ਦੂਜੇ ਨੂੰ ਵੱਜ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੀਆਂ ਫਸਲਾਂ ਦਾ ਸਰਕਾਰ ਹੱਲ ਕਰੇ।
ਹੱਲ ਕਰੇ ਜੀ, ਹੱਲ ਕਰੇ।
ਮੰਡੀਆਂ ਦੇ ਵਿੱਚੋਂ ਜੀਰੀ ਚੱਕੇ।
ਹੱਲ ਕਰੇ, ਹੱਲ ਕਰੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆ ਜਾਓ ਸਾਰੇ ਜਣੇ, ਬਹਿ ਜਾਓ ਵੀਰ ਬਣ ਕੇ ਦਰੀਆਂ ਤੇ।
ਕਿੱਧਰ ਦੀ ਆਏ ਹੋ ਤੁਸੀਂ?
ਇਧਰੋਂ ਆਏ ਫਿਰ ਵਾਪਸੀ ਯਾਰ ਹੁਣ।
ਆਏਂ ਦੀ ਲੰਘ ਜਾ, ਆਏਂ ਦੀ ਹੈ ਕਿ ਲੰਘ ਇਹ ਨਗਾਰੇ ਇੱਧਰ ਮੁੜ ਕੇ ਆਏ ਨੇ ਬਾਈ ਯਾਰ। ਇੱਕ ਕੋਟਦੁੰਨੇ ਗੁਰਦੁਆਰੇ ਚ ਬੁਲਾ ਆਂਦੇ ਜੀ ਮਾੜਾ ਜਿਹਾ। ਆ ਬੱਗੇ ਕੋਲੇ ਹੋਊ ਲੰਬਰ, ਬੱਗੇ ਮਾੜਾ।
ਮੁਰਦਾਬਾਦ, ਮੁਰਦਾਬਾਦ।
ਮਾਨ ਸਰਕਾਰ ਮੁਰਦਾਬਾਦ।
ਮੁਰਗੇ ਲਿਆਓ ਦੋ ਤਿੰਨ ਮੁਰਗੇ ਲਿਆਓ, ਮੁਰਗਾਬਾਦ ਕਰਦੇ।
ਬਹਿ ਜਾਓ ਸਾਰੇ ਜਾਣੇ ਬਾਈ, ਬਹਿ ਜਾਓ।
ਬੈਠੋ ਭਾਈ।
ਇਹ ਮੰਡੀ ਚ ਬਹੁਤ ਜੀਰੀ ਨਹੀਂ।